ਜਿਸ ਦੀ ਬਦੌਲਤ ਮੈਨੂੰ ਕਲਮ ਮਿਲੀ, ਉਸ ਦੀ ਧਰਤੀ ਹੈ ਕੁਝ ਕਹਿਣਾ ਚਾਹੁੰਦੀ। ਸ਼ਾਇਦ ਥੋੜ੍ਹੀ ਪਿਛੜ ਗਈ, ਪਰ ਫਿਰ ਦਸ਼ਮੇਸ਼ ਦੀ ਗੋਦ 'ਚ ਬਹਿਣਾ ਚਾਹੁੰਦੀ। ਅੱਜ ਮੇਰਾ ਪੱਖ ਨਹੀਂ ਰੱਖਿਆ ਜਾਣਾ, ਖੁਦ ਉਹ ਧਰਤ ਹਾਲ ਸੁਣਾਊਗੀ। ਮੇਰੀ ਕਲਮ ਵੀ ਉਹਦੀ ਹਮਦਰਦ ਬਣ ਕੁਝ ਦੁੱਖੜੇ ਅੱਜ ਵੰਡਾਊਗੀ। ਉਹ ਪੰਜ ਆਬਾਂ ਦਾ ਦੇਸ਼ ਆਖੇ, ਮੈਨੂੰ ਵੰਡਿਆ ਤਾਂ ਮੈਂ ਚੁੱਪ ਸੀ। ਜਰਾਇਮ ਪੇਸ਼ਾ ਕਹਿ ਕੇ ਵੀ ਜੇ ਭੰਡਿਆ ਤਾਂ ਮੈਂ ਚੁੱਪ ਸੀ। ਤਖ਼ਤ ਢਾਹਿਆ ਅੱਜ ਵੀ ਉਹ ਜ਼ਖ਼ਮ ਭਾਵੇਂ ਭਰਿਆ ਨਹੀਂ, ਉਹ ਦਰਦ ਹਾਂ ਮੈਂ ਸਹਿ ਰਿਹਾ। ਮੈਂ ਹਥਿਆਰੀ ਹਮਲਿਆਂ ਤੋਂ ਡਰਿਆ ਨਹੀਂ। ਅੱਜ ਵੀ ਦਮ ਹੈ ਮੇਰੇ ਅੰਦਰ, ਵੈਰੀਆਂ ਅੱਗੇ ਝੁਕਿਆ ਨਹੀਂ ਮੈਂ। ਸ਼ਸਤਰ ਸਾਡੇ ਪੀਰ ਨੇ, ਆਪਣੇ ਪੀਰ ਹੱਥੋਂ ਅਜੇ ਮੁੱਕਿਆ ਨਹੀਂ ਮੈਂ। ਮੈਨੂੰ ਚਰਨ ਨਸੀਬ ਦਸਾਂ ਗੁਰੂਆਂ ਦੇ, ਮੈਂ ਸੁਣਿਆ ਬਾਬਰ ਨੂੰ ਜਾਬਰ ਕਹਿੰਦਿਆਂ। ਮੈਂ ਵੇਖਿਆ ਧੰਨ ਗੁਰੂ ਨਾਨਕ ਨੂੰ ਭਾਈ ਲਹਿਣੇ ਦੀ ਪ੍ਰੀਖਿਆ ਲੈਂਦਿਆਂ। ਨਿਥਾਵੇਂ ਗੁਰੂ ਦੇ ਦੀਦਾਰ ਕੀਤੇ ਮੈਂ, ਭਾਈ ਜੇਠੇ ਨੂੰ ਗੱਦੀ ਤੇ ਬਹਿੰਦੇ ਵੇਖਿਆ। ਮੈਂ ਸ਼ਹੀਦਾਂ ਦੇ ਸਰਤਾਜ ਨੂੰ ਨਾਨੇ ਦੀ ਗੋਦ 'ਚ ਆਨੰਦ ਲੈਂਦੇ ਵੇਖਿਆ। ਮੈਂ ਵੇਖੇ ਝੁੱਲਦੇ ਮੀਰੀ ਪੀਰੀ ਦੇ ਨਿਸ਼ਾਨ, ਹਰ ਰਾਏ ਜੀ ਨੂੰ ਅੱਖੀਂ ਨਿਹਾਰਿਆ ਮੈਂ। ਬਾਲਾ ਪ੍ਰੀਤਮ ਦੇ ਕੌਤਕ ਵੇਖੇ ਤੇ ਨੌਵੇਂ ਗੁਰੂ ਦੀ ਸ਼ਹਾਦਤ ਨੂੰ ਨਮਸਕਾਰਿਆ ਮੈਂ। ਜਦ ਮੈਂ ਵੇਖਿਆ ਗੁਰੂ ਦਾ ਸੀਸ 9 ਸਾਲਾਂ ਦਾ ਬਾਲਕ ਹੈ ਖੜ੍ਹਾ ਫੜ ਕੇ, ਉਹਦੀ ਅੱਖ 'ਚੋਂ ਨਾ ਹੰਝੂ ਵਹੇ, ਸਸਕਾਰ ਕੀਤਾ ਗੁਰਬਾਣੀ ਪੜ੍ਹ ਕੇ। ਮੇਰੀ ਧਰਤ ਤੇ ਫਿਰ ਖਾਲਸਾ ਸਾਜਿਆ। ਮੈਂ ਵੇਖਿਆ ਪਾਣੀ 'ਚ ਪਤਾਸੇ ਘੋਲੇ ਸੀ, ਬਾਟੇ 'ਚ ਖੰਡਾ ਫੇਰਿਆ ਗੁਰੂ ਨੇ ਤੇ ਨਾਲ ਕੁਝ ਬੋਲ ਬੋਲੇ ਸੀ। ਮੈਂ 40 ਸਾਲ ਦੇ ਬਾਪ ਨੂੰ ਪੁੱਤ ਹੱਥੀਂ ਤੋਰਦੇ ਵੇਖਿਆ ਵਿੱਚ ਜੰਗ ਦੇ। ਮੈਂ ਆਪਣੇ ਪਿਤਾ ਦਸ਼ਮੇਸ਼ ਨੂੰ ਵੇਖਿਆ ਸੌਂਦੇ ਕੰਢਿਆਂ ਤੇ ਤੇ ਜੰਗਲਾਂ 'ਚੋਂ ਲੰਘਦੇ। ਇੰਨਾ ਬੋਲ ਉਹ ਅੱਖਾਂ ਭਰ ਕਹਿੰਦਾ, ਗੁਰੂ ਨੇ ਸ਼ਬਦ ਗੁਰੂ ਨਾਲ ਸਾਨੂੰ ਜੋੜਿਆ ਸੀ, ਜਾਤਾਂ ਪਾਤਾਂ ਵਿੱਚੋਂ ਕੱਢ ਕੇ ਤੇ ਇੱਕ ਰੱਬ ਦੇ ਰਾਹ ਤੇ ਮੋੜਿਆ ਸੀ। ਅੱਜ ਦਿਲ ਦੁਖਦਾ ਜਦ ਪਤਾਸੇ ਮੈਂ ਵੱਖ-ਵੱਖ ਬਾਟਿਆਂ ਵਿੱਚ ਘੁਲਦੇ ਵੇਖਦਾ ਹਾਂ। ਸਿਰ ਤੋਂ ਪੈਰ ਤੱਕ ਸਰੀਰ ਕੰਬਦਾ ਜਦ ਅੰਗ ਨਾਲੀਆਂ 'ਚ ਰੁਲਦੇ ਵੇਖਦਾ ਹਾਂ। ਅੱਜ ਮੇਰੇ ਹਾਲਾਤ ਨੇ ਏਦਾਂ ਦੇ, ਮੇਰੇ ਨੌਜਵਾਨ ਬੇਰੁਜ਼ਗਾਰੀ ਸਹਿ ਰਹੇ ਨੇ। ਪ੍ਰਵਾਸੀ ਆ ਮੇਰੇ ਦੇਸ਼ ਅੰਦਰ ਖੁਦ ਮੁਖਤਿਆਰੀ ਲੈ ਰਹੇ ਨੇ। ਮੇਰੇ ਕੋਲ ਆਬ ਅੱਜ ਪੰਜ ਨਹੀਂ, ਮੇਰਾ ਨਾਮ ਬੇਸ਼ੱਕ ਪੰਜਾਬ ਹੈ। ਟੋਟੇ ਹੋਇਆ ਪੰਜਾਬ ਮੁੜ ਜੁੜ ਜਾਵੇ, ਇੱਕ ਕੀਮਤੀ ਜਿਹਾ ਖ਼ੁਆਬ ਹੈ। ਕਹਿੰਦਾ ਦੁੱਖੜੇ ਤਾਂ ਅਨੇਕ ਨੇ, ਪਰ ਮੈਂ ਤਾਂ ਅਣਖ ਨੂੰ ਪਾਲਣਾ ਹੈ। ਚੰਗਾ ਧੀਏ, ਫਿਰ ਛੇਤੀ ਮੁਲਾਕਾਤ ਹੋਊ। ਮੈਂ ਚਿੱਟੇ ਲਾਉਂਦੇ ਪੁੱਤਾਂ ਨੂੰ ਸੰਭਾਲਣਾ ਹੈ, ਮੈਂ ਚਿੱਟਾ ਲਾਉਂਦੇ ਪੁੱਤਾਂ ਨੂੰ ਸੰਭਾਲਣਾ ਹੈ ਜੀ, ਮੈਂ ਜਾ ਕੇ ਪੁੱਤਾਂ ਨੂੰ ਸੰਭਾਲਣਾ ਹੈ।